ਵਿਧਾਨ ਸਭਾ ਹਲਕਾ ਸਨੌਰ ਦੀ ਸਬ ਡਿਵੀਜ਼ਨ ਦੁਧਨਸਾਦਾ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਨੋਮੀਨੇਸ਼ਨ ਫਾਈਲਾਂ ਨਾ ਜਮ੍ਹਾਂ ਹੋਣ ਕਰਕੇ ਭਾਰੀ ਹੰਗਾਮਾ ਤੇ ਮੌਕੇ ਤੇ ਕਾਂਗਰਸ ਦੇ ਸੀਨੀਅਰ ਆਗੂ ਹਰਿੰਦਰਪਾਲ ਸਿੰਘ ਹੈਰੀਮਾਨ ਤੇ ਅਕਾਲੀ ਦਲ ਦੇ ਸਾਬਕਾ ਵਿਧਾਇਕ ਹਰਿੰਦਰਪਾਲ ਸਿੰਘ ਚੰਦੂਮਾਜਰਾ ਦੇ ਵੱਲੋਂ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਤੇ ਪ੍ਰਸ਼ਾਸਨ ਦੇ ਖਿਲਾਫ ਹੱਲਾ ਬੋਲਿਆ ਗਿਆ।
ਆਹ ਮੁੰਡੇ ਅੰਦਰ ਵਾੜੇ ਹੋਏ ਬਦਮਾਸ਼ ਵੀਰੇ, ਆਹ ਮੁੰਡੇ ਵਾੜੇ ਬਦਮਾਸ਼ ਆਮ ਆਦਮੀ ਪਾਰਟੀ ਦੇ, ਸਾਰੇ ਬਾਹਰ ਦੇ ਮੁੰਡੇ ਨੇ, ਬਿਨਾਂ ਕੈਂਡੀਡੇਟ ਤੋਂ ਮੁੰਡੇ ਨੇ ਸਾਰੇ ਅੰਦਰ, ਚੈੱਕ ਕਰ ਸਕਦੇ ਤੁਸੀਂ। ਉਹ ਬਜ਼ੁਰਗਾਂ ਦੇ ਉੱਤੇ ਫਾਈਲਾਂ ਖੋਹ ਰਹੇ ਨੇ, ਅੰਦਰ ਨੇ ਸਾਰੇ ਮੁੰਡੇ।
ਸਿਆਣੇ ਬਿਆਣੇ ਦਾੜ੍ਹੀ ਵਾਲੇ ਬੰਦੇ ਅੰਦਰ ਬੈਠੇ ਨੇ, ਇਹ ਕੰਮ ਕਰਦੇ ਨੂੰ ਸ਼ਰਮ ਨਹੀਂ ਆਉਂਦੀ?
ਫਾਈਲ ਸਬਮਿਟ ਹੋਈ ਤੇ ਸਾਰੇ ਬਾਹਰ ਖੜੇ ਨੇ 3 ਘੰਟੇ ਤੋਂ ਉੱਥੇ। ਸਾਡਾ ਕੈਂਡੀਡੇਟ ਬਾਹਰ ਖੜੇ ਆ, ਅਸੀਂ ਗਵਾਹ ਬਣ ਗਏ ਉਹਦੇ ਨਾਲ ਤੇ ਸਾਡਾ ਕੈਂਡੀਡੇਟ ਬਾਹਰ ਖੜੇ ਆ, ਫਰੰਟ ਤੇ ਖੜੇ 3 ਘੰਟੇ ਹੋ ਗਏ, ਇੱਕ ਵੀ ਬੰਦੇ ਨੇ ਅੰਦਰ ਬਾਹਰ ਨਹੀਂ।